ਹਾਂਜੀ ਪ੍ਰਧਾਨ ਜੀ, ਅੱਜ ਪ੍ਰੈਸ ਮੀਟਿੰਗ ਰੱਖੀ ਗਈ ਹੈ, ਕਿਸ ਵਿਸ਼ੇ ਤੇ ਰੱਖੀ ਗਈ ਹੈ ਤੁਹਾਡੇ?
ਜਿਹੜਾ ਬੜੀ ਖੁਸ਼ੀ ਦਾ ਦਿਹਾੜਾ ਵਾ ਕਿ ਭਗਵਾਨ ਸ਼੍ਰੀ ਰਾਮ ਜੀ ਦਾ ਰਾਮਨਵਮੀ ਦਾ ਤਿਉਹਾਰ ਆ ਰਿਹਾ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਆ ਸ਼ੋਭਾ ਯਾਤਰਾ ਨਿਕਲਣਗੀਆਂ ਭਗਵਾਨ ਰਾਮ ਦੀਆਂ, ਤੇ ਅਯੋਧਿਆ ਵਿੱਚ ਵੀ ਭਗਵਾਨ ਰਾਮ ਜੀ ਜਿਹੜਾ ਮੰਦਿਰ ਬਣਿਆ ਅਯੋਧਿਆ ਵਿਖੇ, ਤੇ ਉਹਦੇ ਵਿੱਚ ਵੀ ਰਾਮਨਵਮੀ ਜਿਹੜੀ ਆ ਪਹਿਲੀ ਵਾਰ ਗੁਲਾਮੀ ਤੋਂ ਬਾਅਦ ਮਨਾਈ ਜਾ ਰਹੀ ਆ। ਤੇ ਜਿਹੜੀ ਇੱਕ ਹੋਰ ਤੁਹਾਡੇ ਮੈਂ ਮਾਰ ਲਿਆਂਦਾ ਕਿ ਜਿਹੜੇ ਲੋਕ ਭਗਵਾਨ ਜੀ ਦਾ, ਭੋਲੇ ਸ਼ੰਕਰ ਜੀ ਦਾ, ਭਗਵਾਨ ਸ਼੍ਰੀ ਰਾਮ ਜੀ ਦਾ ਸਰੂਪ ਦਿੰਦੇ ਆ, ਉਹਦੇ ਸਰੂਪ ਵਿੱਚ ਆਉਂਦੇ ਆ, ਇਹ ਬੜੀ ਨਿੰਦਰਯੋਗ ਆ। ਜਦੋਂ ਸੁਪਰੀਮ ਕੋਰਟ ਨੇ ਵੀ ਉਹਨੇ ਇਹ ਗੱਲ ਮੰਨ ਲਈ ਆ, ਸਰਕਾਰਾਂ ਨੇ ਵੀ ਮੰਨ ਲਈ ਆ ਕਿ ਕੋਈ ਵੀ ਆਦਮੀ ਜਿਹੜਾ ਵਾ ਕਿਸੇ ਵੀ ਭਗਵਾਨ ਦਾ ਰੂਪ ਜਿਹੜਾ ਵਾ ਉਹ ਧਾਰਨ ਨਹੀਂ ਕਰ ਸਕਦਾ, ਨਾ ਹੀ ਲੇਡੀਜ਼ ਕਰ ਸਕਦੀ, ਮਾਂ ਪਾਰਵਤੀ ਦਾ ਜਾਂ ਕਿਸੇ ਹੋਰ ਸੀਤਾ ਦਾ ਕੋਈ ਬੰਦਾ ਨਹੀਂ ਕਰ ਸਕਦਾ। ਇਹਦੇ ਸੰਬੰਧ 'ਚ ਮੈਂ ਤੁਹਾਨੂੰ ਇੱਕ ਪਿੱਛੇ ਜਿਹੇ ਇੱਕ ਜਾਗਰਣ ਹੋਇਆ ਸੀ, ਉੱਥੇ ਲੋਕ ਆਪਣੇ ਜਿਹੜੇ ਜ ਆਪਣੇ ਜਗਰਾਤੇ ਵਾਲੀ ਪਾਰਟੀ ਸੀ, ਉਹ ਜੁੱਤੀਆਂ ਲੈ ਕੇ ਉੱਥੇ ਮਾਤਾ ਦੇ ਭਵਨ ਦੇ ਕੋਲ ਚਲੀ ਗਈਆਂ, ਤੇ ਇਹ ਵੀ ਬੜੀ ਸ਼ਰਮ ਦੀ ਘਟ ਘਟਨਾ ਸੀ। ਪਰ ਜਿਹੜੀ ਆ ਪ੍ਰਸ਼ਾਸਨ ਨੇ ਗੋਲਮੋਲ ਕਰ ਦਿੱਤਾ, ਤੇ ਹੁਣ ਜਿਹੜੀ ਸਪਸ਼ਟ ਵਾਰਨਿੰਗ ਸਾਡੇ ਵੱਲੋਂ, ਆਪਣੀ ਪਾਰਟੀ ਵੱਲੋਂ, ਕੋਈ ਵੀ ਬੰਦਾ ਜਿਹੜਾ ਇਹ ਕੰਮ ਨਾ ਕਰੇ, ਨਾ ਹੀ ਰੂਪ ਧਾਰਨ ਕਰੇ, ਨਹੀਂ ਤਾਂ ਦੋ ਸੌ ਪਚਾਨਵੇਂ ਦਾ ਮੁਕੱਦਮਾ ਠੋਕ ਵਜਾ ਕੇ ਦੇਵਾਂਗੇ।
ਪ੍ਰਧਾਨ ਜੀ, ਕਈ ਜਥੇਬੰਦੀਆਂ ਵੱਲੋਂ ਬਟਾਲਾ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਅਨਾਊਂਸਮੈਂਟ ਕਰਾਈ ਗਈ ਹੈ, ਵਿੱਚ ਸਰੂਪ ਸ਼ਾਮਲ ਕੀਤੇ ਜਾਣਗੇ ਵੱਖ-ਵੱਖ ਸ਼ਹਿਰਾਂ ਤੋਂ ਬੁਲਾ ਕੇ। ਕਿੱਦਾਂ ਦਾ ਸੰਘਰਸ਼ ਕਰੋਗੇ ਫਿਰ ਤੁਸੀਂ ਜੇ ਬਣਾਏ ਉਹਨਾਂ ਨੇ?
ਸੰਘਰਸ਼ ਨਹੀਂ, ਹਾਈ ਕੋਰਟ ਹੁਣ ਤਾਂ ਸਿੱਧਾ ਦੋ ਸੌ ਪਚਾਨਵੇਂ ਦਾ ਮੁਕੱਦਮਾ ਦਰਜ ਹੈ, ਕੋਈ ਲੋੜ ਨਹੀਂ ਕਿ ਸੰਘਰਸ਼ ਦੀ ਲੋੜ ਤਾਂ ਤਾਂ ਵਾ ਜੇ ਸਰਕਾਰਾਂ ਦੀ ਪਾਲਿਸੀ ਨਹੀਂ, ਸੁਪਰੀਮ ਕੋਰਟ ਦੀ ਪਾਲਿਸੀ ਨਹੀਂ, ਜੇ ਪੁਲਿਸ ਪ੍ਰਸ਼ਾਸਨ ਜਿਹੜਾ ਕਾਰਵਾਈ ਨਹੀਂ ਕਰਦਾ, ਜਿਹੜਾ ਐਸਡੀਐਮ ਉਹਨਾਂ ਦੇ ਮੁਕੱਦਮੇ ਦਰਜ ਨਹੀਂ, ਡੀਸੀ ਨਹੀਂ ਕਰਦਾ, ਇਹ ਹਾਈ ਕੋਰਟ ਦਾ ਦਰਵਾਜ਼ਾ ਖੁੱਲ੍ਹਾ ਵਾ, ਇਹਨਾਂ ਨੂੰ ਹਾਈ ਕੋਰਟ ਸੁਪਰੀਮ ਕੋਰਟ ਤੇ ਲੈ ਕੇ ਜਾਵਾਂਗੇ ਨਾਲ, ਪਰਚਾ ਤਾਂ ਇਹਨਾਂ ਦਾ ਪਿਓ ਵੀ ਕਰੂਗਾ, ਪ੍ਰਸ਼ਾਸਨ ਨੂੰ ਕਰਨਾ ਹੀ ਪਊਗਾ। ਇਹ ਨਹੀਂ ਕੋਈ ਗੱਲ ਕਹੇ ਕਿ ਨਹੀਂ ਪਰਚਾ ਹੋਊਗਾ, ਪਰਚਾ ਤਾਂ ਹੁਣ ਸਰਕਾਰ ਵੱਲੋਂ, ਸੁਪਰੀਮ ਕੋਰਟ ਵੱਲੋਂ, ਹਾਈ ਕੋਰਟ ਵੱਲੋਂ ਸਪਸ਼ਟ ਹਦਾਇਤ, ਕੋਈ ਵੀ ਜਿਹੜਾ ਵਾ ਕਿਸੇ ਵੀ ਧਰਮ ਦਾ ਅਪਮਾਨ ਜਿਹੜਾ ਕਰਦਾ ਉਹ ਤਾਂ ਦੋ ਸੌ ਪਚਾਨਵੇਂ ਦਾ ਮੁਕੱਦਮਾ ਦਰਜ ਕਰੋ। ਦੇਖੋ, ਇਹ ਸਾਰਾ ਕੋਈ ਸਾਡੇ ਹਿੰਦੂ ਧਰਮ ਦੇ ਵਿੱਚ ਹੀ ਹੁੰਦਾ, ਕੋਈ ਸਾ ਮੁਸਲਮਾਨ ਕੰਟ 'ਚ ਨਹੀਂ ਹੈਗਾ, ਮੁਸਲਮਾਨਾਂ 'ਚ ਨਹੀਂ, ਈਸਾਈ ਕ੍ਰਿਸਚਨਾਂ 'ਚ ਨਹੀਂ, ਸਿੱਖਾਂ 'ਚ ਨਹੀਂ ਆ। ਕਿਸੇ ਭਗਵਾਨ ਦਾ ਸਰੂਪ ਧਾਰਨ ਕਰ ਤੁਸੀਂ ਬਾਬੇ ਨਾਲ ਕਿਸੇ ਹੋਰ ਤਾਂ ਕੋਈ ਬੰਦਾ ਨਹੀਂ ਕਰ ਸਕਦਾ। ਇਹ ਸਾਡੇ ਧਰਮ ਦਾ ਅਪਮਾਨ ਕਿਉਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਵੇਖਣ ਨੂੰ ਮਿਲਿਆ ਜਦੋਂ ਹਿੰਦੂ ਹੀ ਹਿੰਦੂ ਦਾ ਸਰੂਪ ਧਾਰਨ ਤੇ ਹਿੰਦੂ ਇਹਨਾਂ ਦੇ ਪੈਰੀ ਪੈ ਪੈ ਮੱਥਾ ਟੇਕਦੇ ਨੇ।
ਇਹ ਲੋਕ ਜਿਹੜੇ ਆ, ਕਈ ਲੋਕ ਇਹਨਾਂ ਵਿੱਚ ਜਿਹੜੇ ਸਰੂਪ ਧਾਰਨ ਕਰਦੇ ਆ, ਇਹ ਲੋਕ ਜਿਹੜੇ ਆ ਆਪਣਾ ਇਹ ਨਸ਼ੇ ਕੀਤੇ ਹੁੰਦੇ ਆ, ਇਹਨਾਂ ਨੇ ਕੋਈ ਕੋਈ ਤੰਬਾਕੂ ਖਾ ਰਿਹਾ, ਕੋਈ ਸਿਗਰਟ, ਬੀੜੀ, ਮਚ ਮੀਟ, ਆਂਡਾ ਖਾ ਕੇ ਬੈਠੇ ਹੁੰਦੇ ਆ, ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਂਦਾ। ਇਹ ਲੋਕ ਖਾਂਦੇ ਆ, ਇਹ ਉਹਨਾਂ ਕਿਸੇ ਦੀ ਜ਼ਰੂਰਤ ਆ ਕੋਈ ਕਿਹੜਾ ਆਦਮੀ ਦੁਨੀਆ ਵਿੱਚ ਜਿਹੜਾ ਭਗਵਾਨ ਦਾ ਰੂਪ ਧਾਰਨ ਕਰ ਸਕਦਾ, ਜਾਂ ਉਹਦੇ ਇਹ ਤੇ ਲੋਕ ਤੇ ਪੈਰਾਂ ਦੀ ਜੁੱਤੀ ਵਰਗੇ ਵੀ ਨਹੀਂ। ਇਸ ਕਰਕੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਚੇਤਾਵਨੀ ਆ ਕਿ ਇਹਨਾਂ ਦੇ ਖਿਲਾਫ ਇਹਨਾਂ ਨੂੰ ਵਾਰਨਿੰਗ ਦਿਓ, ਜੇ ਫਿਰ ਵੀ ਇਹ ਕੰਮ ਕਰਦੇ ਤੇ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਾਵਾਂਗੇ ਆਪਾਂ ਠੋਕ ਵਜਾ ਕੇ।
ਤੇ ਪ੍ਰਧਾਨ ਜੀ, ਹੁਣ ਜਿਹੜੇ ਫਿਰ ਇਹ ਜਥੇਬੰਦੀਆਂ ਜਿਹੜੀ ਆਪਣੀ ਸ਼ੋਭਾ ਯਾਤਰਾ ਕੱਢ ਰਹੀ, ਕੀ ਚੇਤਾਵਨੀ ਦੇਣਾ ਚਾਹੁੰਦੇ ਲਾਸਟ ਤੇ?
ਕਿ ਕਰਨੀ ਗਏ ਇਹਨਾਂ ਇਹਨਾਂ ਨਾਲ ਆ ਕੇ ਲਿਸਟ ਬਣਾ ਕੇ ਸਾਰੇ ਦੋ ਸੌ ਪਚਾਨਵੇਂ ਦਾ ਮੁਕੱਦਮਾ ਦਰਜ ਕਰਾਵਾਂਗੇ ਆਪਾਂ, ਇਹਦੀ ਬਕਾਇਦਾ ਵੀਡੀਓਗ੍ਰਾਫੀ ਕਰਾਵਾਂਗੇ ਸਾਰੀ ਇਹੀ, ਤੇ ਜਿਹੜਾ ਲੋੜ ਪਈ ਤਾਂ ਫਿਰ ਸਾਨੂੰ ਉਂਗਲ ਜੇ ਸਿੱਧੀ ਨਾਲ ਹੀ ਹੋਊਗਾ ਤਾਂ ਟੇਢੀ ਉਂਗਲ ਵੀ ਸਾਨੂੰ ਕਰਨੀ ਆਉਂਦੀ ਆ।
ਬਟਾਲਾ ਪ੍ਰਸ਼ਾਸਨ ਨੂੰ, ਪੁਲਿਸ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਕਿਹਾ ਦੀ ਚੇਤਾਵਨੀ ਦੇਤੀ, ਹੋਰ ਕੀ ਕਹਿਣਾ ਬਾਰ ਬਾਰ, ਇਹ ਕਿ ਇਹ ਆਪਣਾ ਕਾਰਵਾਈ ਕਰਨ ਆਰਾਮ ਦੇ ਨਾਲ।